Good morning Punjab channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਆਓ ਅੱਜ ਦੀਆਂ ਮੁੱਖ ਸੁਰਖੀਆਂ ਤੇ ਨਜ਼ਰ ਮਾਰੀਏ। ਪੰਜਾਬ ਕਾਂਗਰਸ ਮਾਮਲਿਆਂ ਦੇ ਨਵੇਂ ਬਣੇ ਇੰਚਾਰਜ ਦਵਿੰਦਰ ਯਾਦਵ ਨੂੰ ਪਹਿਲੇ ਦਿਨ ਹੀ ਸੂਬਾ ਕਾਂਗਰਸ ਵਿੱਚ ਚੱਲ ਰਹੀ ਗੁੱਟਬਾਜ਼ੀ ਦਾ ਸੇਕ ਲੱਗ ਗਿਆ। ਉਹਨਾਂ ਕੱਲ ਚੰਡੀਗੜ੍ਹ ਵਿੱਚ ਸੂਬਾ ਕਾਂਗਰਸ ਦੇ ਆਗੂਆਂ ਨਾਲ ਅਲੱਗ-ਅਲੱਗ ਮੀਟਿੰਗਾਂ ਕੀਤੀਆਂ। ਉਹਨਾਂ ਦੁਆਰਾ ਕੀਤੀਆਂ ਪਲੇਠੀਆਂ ਮੀਟਿੰਗਾਂ ਵਿੱਚੋਂ ਬਹੁਤੇ ਕਾਂਗਰਸੀ ਆਗੂ ਸੂਬਾ ਕਾਂਗਰਸ ਹਾਈ ਕਮਾਂਡ ਵਿਰੁੱਧ ਆਪਣਾ ਵਿਰੋਧ ਦਰਜ ਕਰਵਾਉਣ ਦੇ ਮੱਦੇਨਜ਼ਰ ਗੈਰ ਹਾਜ਼ਰ ਰਹੇ, ਜਦਕਿ ਬਾਕੀਆਂ ਨੇ ਪਹਿਲੀਆਂ ਰਵਾਇਤਾਂ ਦੇ ਉਲਟ ਦਵਿੰਦਰ ਯਾਦਵ ਨੂੰ ਸੂਬੇ ਦੀ ਰਾਜਸੀ ਤੇ ਪਾਰਟੀ ਦੀ ਸਥਿਤੀ ਤੋਂ ਬੇਬਾਕੀ ਨਾਲ ਜਾਣੂ ਕਰਵਾਇਆ। ਕਈ ਆਗੂਆਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨਾਲ ਸੂਬੇ ਵਿੱਚ ਚੋਣ ਗੱਠਜੋੜ ਦੀ ਜ਼ਰੂਰਤ ਨਹੀਂ, ਕੌਮੀ ਪੱਧਰ ਤੇ ਗੱਠਜੋੜ ਕਰ ਲਿਆ ਜਾਵੇ, ਪਰ ਸੂਬੇ ਵਿੱਚ ਹੁਕਮਰਾਨ ਧਿਰ ਨਾਲ ਚੋਣ ਸਮਝੌਤਾ ਕਾਂਗਰਸ ਨੂੰ ਮਹਿੰਗਾ ਪੈ ਸਕਦਾ ਹੈ। ਇਸੇ ਤਰ੍ਹਾਂ ਕਈ ਆਗੂਆਂ ਨੇ ਨਵਜੋਤ ਸਿੱਧੂ ਦਾ ਮੁੱਦਾ ਉਠਾਇਆ ਤੇ ਕਿਹਾ ਕਿ ਨਵਜੋਤ ਸਿੱਧੂ ਨੂੰ ਅਨੁਸ਼ਾਸਨ ਵਿੱਚ ਲਿਆਂਦਾ ਜਾਵੇ ਜਾਂ ਫਿਰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਉਧਰ ਇਸ ਸਭ ਤੋਂ ਬੇਪਰਵਾਹ ਹੋ ਕੇ ਆਪਣੇ ਦੁਆਰਾ ਕੀਤੀਆਂ ਜਾ ਰਹੀਆਂ ਰੈਲੀਆਂ ਨੂੰ ਜਾਰੀ ਰੱਖਦੇ ਹੋਏ ਨਵਜੋਤ ਸਿੱਧੂ ਨੇ ਕੱਲ ਹੁਸ਼ਿਆਰਪੁਰ ਵਿੱਚ ਇੱਕ ਹੋਰ ਰੈਲੀ ਕੀਤੀ। ਇਸ ਰੈਲੀ ਵਿੱਚ ਸਿੱਧੂ ਨੇ ਜਿੱਥੇ ਆਪਣੇ ਵਿਰੋਧੀ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਤੇ ਨਿਸ਼ਾਨੇ ਲਾਏ, ਉੱਥੇ ਜ਼ਿਆਦਾ ਸਮਾਂ ਆਪਣੀ ਹੀ ਪਾਰਟੀਆਂ ਦੇ ਆਗੂਆਂ ਨੂੰ ਰਗੜੇ ਲਾਏ। ਉਹਨਾਂ ਕਿਹਾ,
ਤੇ ਜੇ ਲੀਡਰ ਹੋਵੇ ਪਚੱਤਰ ਪੱਚੀ, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ ਅੱਸੀ ਵੀਹ, ਮੈਨੂੰ ਨਾ ਫੜਿਓ ਜੀ। ਤੇ ਲੀਡਰ ਲੀਡਰ ਵਿਕੇ ਹੋਣ, ਲੀਡਰ ਪਾਰਟੀ ਨੂੰ ਗਿਰਵੀ ਧਰ ਦੇਣ, ਜੇ ਪੰਜ ਸੱਤ ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਮੈਂ ਇੱਥੇ ਆਪਣੇ ਪਰਿਵਾਰ ਦੀ ਗੱਲ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ। ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ, ਬਿਜ਼ਨਸ ਕਰਨ ਨੂੰ ਨਹੀਂ ਹਟਦੇ, ਅੱਸੀ ਵੀਹ ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ।
ਸੂਬੇ ਵਿੱਚ ਪੰਜ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਰਾਜ ਚੋਣ ਕਮਿਸ਼ਨ ਦਾ ਕੱਲ ਇੱਕ ਵੱਡਾ ਬਿਆਨ ਸਾਹਮਣੇ ਆਇਆ। ਰਾਜ ਚੋਣ ਕਮਿਸ਼ਨਰ ਨੇ ਕਿਹਾ ਕਿ ਕਮਿਸ਼ਨ ਚੋਣਾਂ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਵੋਟਰ ਸੂਚੀ ਜਾਰੀ ਕਰ ਦਿੱਤੀ ਗਈ ਹੈ ਤੇ ਈਵੀਐਮ ਮਸ਼ੀਨ ਦਾ ਵੀ ਇੰਤਜ਼ਾਮ ਹੋ ਚੁੱਕਾ ਹੈ। ਪਰ ਚੋਣ ਕਮਿਸ਼ਨ ਨੇ ਕਿਹਾ ਕਿ ਜਦ ਤੱਕ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਚੋਣਾਂ ਨਹੀਂ ਕਰਵਾਈਆਂ ਜਾ ਸਕਦੀਆਂ। ਦੱਸਣਯੋਗ ਹੈ ਕਿ ਸੂਬੇ ਵਿੱਚ ਪੰਜ ਨਗਰ ਨਿਗਮਾਂ ਸਮੇਤ ਉਨਤਾਲੀ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਪੈਂਡਿੰਗ ਹਨ ਅਤੇ ਇਹ ਮਾਮਲਾ ਹੁਣ ਹਾਈ ਕੋਰਟ ਵਿੱਚ ਪੁੱਜ ਗਿਆ ਹੈ। ਹਾਈ ਕੋਰਟ ਨੇ ਇਸ ਮਾਮਲੇ ਵਿੱਚ ਸਖਤ ਰੁਖ ਅਪਣਾਇਆ ਹੋਇਆ ਹੈ ਤੇ ਮਾਮਲੇ ਦੀ ਅਗਲੀ ਸੁਣਵਾਈ ਪੰਦਰਾਂ ਜਨਵਰੀ ਨੂੰ ਹੋਣੀ ਹੈ।
ਪੰਜਾਬ, ਹਰਿਆਣਾ ਸਮੇਤ ਉੱਤਰੀ ਭਾਰਤ ਵਿੱਚ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਕੜਾਕੇ ਦੀ ਠੰਡ ਨੇ ਕੱਲ੍ਹ ਵੀ ਸਾਰਾ ਦਿਨ ਲੋਕਾਂ ਨੂੰ ਕੰਬਣੀ ਛੇੜੀ ਰੱਖੀ। ਪੰਜਾਬ ਦਾ ਮੈਦਾਨੀ ਇਲਾਕਾ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਨਾਲੋਂ ਵੀ ਠੰਡਾ ਰਿਹਾ। ਦਿਨ ਸਮੇਂ ਪੰਜਾਬ ਦੇ ਸਾਰੇ ਸ਼ਹਿਰ ਸ਼ਿਮਲੇ ਨਾਲੋਂ ਠੰਡੇ ਰਹੇ, ਜਿੱਥੇ ਤਾਪਮਾਨ ਆਮ ਨਾਲੋਂ ਗਿਆਰਾਂ ਡਿਗਰੀ ਸੈਲਸੀਅਸ ਤੱਕ ਘੱਟ ਦਰਜ ਕੀਤਾ ਗਿਆ। ਪੰਜਾਬ ਦਾ ਗੁਰਦਾਸਪੁਰ ਅਤੇ ਹਰਿਆਣਾ ਦਾ ਮਹਿੰਦਰਗੜ੍ਹ ਸ਼ਹਿਰ ਕੱਲ੍ਹ ਸਭ ਤੋਂ ਠੰਡੇ ਰਹੇ, ਜਿੱਥੇ ਘੱਟੋ-ਘੱਟ ਤਾਪਮਾਨ ਛੇ ਡਿਗਰੀ ਦਰਜ ਕੀਤਾ ਗਿਆ। ਇਸ ਵਾਰ ਦੀ ਸਰਦ ਰੁੱਤ ਵਿੱਚ ਵਿਲੱਖਣ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਇੱਕ ਪਾਸੇ ਮੈਦਾਨੀ ਇਲਾਕੇ ਸਖਤ ਠੰਡ ਦੀ ਮਾਰ ਹੇਠ ਚੱਲ ਰਹੇ ਹਨ ਤੇ ਤਕਰੀਬਨ ਦਸ ਦਿਨ ਤੋਂ ਲੋਕ ਸੂਰਜ ਦੇਵਤਾ ਦੇ ਦਰਸ਼ਨਾਂ ਨੂੰ ਤਰਸ ਗਏ ਹਨ, ਉੱਥੇ ਪਹਾੜੀ ਇਲਾਕਿਆਂ ਵਿੱਚ ਧੁੱਪ ਭਰਪੂਰ ਦਿਨ ਚੱਲ ਰਹੇ ਹਨ ਤੇ ਪਹਾੜ ਇਸ ਵਾਰ ਬਰਫ਼ਬਾਰੀ ਤੋਂ ਸੱਖਣੇ ਹਨ। ਹਾਲਾਂਕਿ ਪੱਛਮੀ ਗੜਬੜੀ ਦੇ ਚੱਲਦਿਆਂ ਕੱਲ੍ਹ ਕੁਝ ਕੁ ਪਹਾੜੀ ਇਲਾਕਿਆਂ ਵਿੱਚ ਹਲਕੀ ਬਰਫ਼ਬਾਰੀ ਹੋਈ, ਪਰ ਜ਼ਿਆਦਾਤਰ ਪਹਾੜੀ ਇਲਾਕੇ ਖੁਸ਼ਕ ਰਹੇ। ਇੱਧਰ ਮੌਸਮ ਮਾਹਰਾਂ ਨੇ ਸੂਬੇ ਵਿੱਚ ਵੀ ਕੱਲ੍ਹ ਹਲਕੀ ਵਰਖਾ ਦੀ ਭਵਿੱਖਬਾਣੀ ਕੀਤੀ ਸੀ, ਪਰ ਸੂਬੇ ਦੇ ਕਿਸੇ ਵੀ ਭਾਗ ਤੋਂ ਵਰਖਾ ਹੋਣ ਦੀ ਖਬਰ ਪ੍ਰਾਪਤ ਨਹੀਂ ਹੋਈ ਹੈ। ਪੰਜਾਬ ਦੇ ਠੰਡੇ ਮੌਸਮ ਨੇ ਪਾਵਰਕੌਮ ਨੂੰ ਪਸੀਨੇ ਲਿਆ ਦਿੱਤੇ ਹਨ। ਠੰਡੇ ਮੌਸਮ ਵਿੱਚ ਹੁਣ ਜ਼ੀਰੋ ਬਿੱਲ ਖਜ਼ਾਨੇ ਨੂੰ ਸੇਕ ਲਾਉਣ ਲੱਗ ਪਏ ਹਨ। ਜ਼ੀਰੋ ਬਿੱਲਾਂ ਵਾਲੇ ਕਨੈਕਸ਼ਨਾਂ ਦਾ ਗ੍ਰਾਫ ਵੀ ਵੱਧ ਗਿਆ ਹੈ, ਜਿਸ ਨਾਲ ਸਬਸਿਡੀ ਦੀ ਪੰਡ ਵੀ ਹੋਰ ਭਾਰੀ ਹੋਣ ਲੱਗ ਗਈ ਹੈ। ਪਾਵਰਕੌਮ ਵੱਲੋਂ ਜਾਰੀ ਅੰਕੜਿਆਂ ਮੁਤਾਬਕ ਪਿਛਲੀ ਦਸੰਬਰ ਵਿੱਚ ਇਹ ਅੰਕੜਾ ਤੇਤੀ ਪੁਆਇੰਟ ਸੋਲਾਂ ਲੱਖ ਬਿੱਲਾਂ ਦਾ ਸੀ, ਜਦਕਿ ਇਸ ਸਾਲ ਦਸੰਬਰ ਵਿੱਚ ਜ਼ੀਰੋ ਬਿੱਲਾਂ ਦਾ ਅੰਕੜਾ ਵੱਧ ਕੇ ਸਾਢੇ ਛੱਤੀ ਲੱਖ ਦੇ ਪਾਰ ਹੋ ਗਿਆ, ਜਿਸ ਨਾਲ ਸਬਸਿਡੀ ਦੀ ਰਕਮ ਵੀ ਡੇਢ ਸੌ ਕਰੋੜ ਰੁਪਏ ਹੋਰ ਵੱਧ ਗਈ। ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਵਿੱਤੀ ਸਾਲ ਵਿੱਚ ਪਾਵਰਕੌਮ ਤੇ ਸਬਸਿਡੀ ਦਾ ਬੋਝ ਹੋਰ ਪਵੇਗਾ ਤੇ ਅੰਦਾਜ਼ਨ ਹਰ ਰੋਜ਼ ਪਾਵਰਕੌਮ ਨੂੰ ਸੱਠ ਕਰੋੜ ਰੁਪਏ ਦੀ ਬਿਜਲੀ ਸਬਸਿਡੀ ਦੇਣੀ ਪਵੇਗੀ, ਜਿਸ ਨੂੰ ਨਜਿੱਠਣਾ ਆਪ ਸਰਕਾਰ ਲਈ ਇੱਕ ਵੱਡੀ ਚੁਣੌਤੀ ਹੋਵੇਗਾ। ਨਾਭਾ ਜੇਲ੍ਹ ਵਿੱਚ ਬੰਦ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਨੂੰ ਲੈ ਕੇ ਸੁਣਵਾਈ ਕੱਲ੍ਹ ਇੱਕ ਵਾਰ ਫਿਰ ਟਲ ਗਈ। ਹੁਣ ਅਗਲੀ ਸੁਣਵਾਈ ਗਿਆਰਾਂ ਜਨਵਰੀ ਨੂੰ ਹੋਵੇਗੀ। ਖਹਿਰਾ ਦੇ ਵਕੀਲ ਨੇ ਦੱਸਿਆ ਕਿ ਪੁਲਿਸ ਵੱਲੋਂ ਅਦਾਲਤ ਵਿੱਚ ਰਿਕਾਰਡ ਪੇਸ਼ ਨਹੀਂ ਕੀਤਾ ਗਿਆ, ਜਿਸ ਤੇ ਸੁਣਵਾਈ ਟਲ ਗਈ। ਪੰਜਾਬ ਪੁਲਿਸ ਵੱਲੋਂ ਗੈਰ ਸਮਾਜਿਕ ਅਨਸਰਾਂ ਵਿਰੁੱਧ ਕੀਤੀ ਜਾ ਰਹੀ ਸਖਤੀ ਲਗਾਤਾਰ ਜਾਰੀ ਹੈ। ਕੱਲ੍ਹ ਇਸੇ ਸਿਲਸਿਲੇ ਅਧੀਨ ਜੀਰਾ ਦੇ ਪੁਰਾਣੀ ਤਲਵੰਡੀ ਰੋਡ ਤੇ ਬਠਿੰਡਾ ਸਪੈਸ਼ਲ ਟਾਸਕ ਫੋਰਸ ਤੇ ਨਸ਼ਾ ਤਸਕਰਾਂ ਵਿਚਕਾਰ ਗੋਲੀਬਾਰੀ ਹੋਈ, ਜਿਸ ਵਿੱਚ ਦੋ ਤਸਕਰ ਮਾਰੇ ਗਏ ਤੇ ਉਹਨਾਂ ਦਾ ਇੱਕ ਸਾਥੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਮੁਕਾਬਲੇ ਦੌਰਾਨ ਇੱਕ ਹੈੱਡ ਕਾਂਸਟੇਬਲ ਵੀ ਜ਼ਖਮੀ ਹੋ ਗਿਆ। ਮਾਰੇ ਗਏ ਤਸਕਰ ਮੋਗਾ ਜ਼ਿਲ੍ਹੇ ਦੇ ਧਰਮਕੋਟ ਇਲਾਕੇ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ। ਹਾਲਾਂਕਿ ਐਸਟੀਐਫ ਨੇ ਇਸ ਬਾਰੇ ਕੋਈ ਵੀ ਅਧਿਕਾਰਤ ਜਾਣਕਾਰੀ ਨਹੀਂ ਦਿੱਤੀ ਹੈ।
ਮੋਗਾ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਲੋਕਪਾਲ ਜਸਟਿਸ ਵਿਨੋਦ ਕੁਮਾਰ ਸ਼ਰਮਾ ਦੀ ਅਦਾਲਤ ਨੇ ਵਿਧਾਇਕਾ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਹੇਠ ਸੋਲਾਂ ਫਰਵਰੀ ਨੂੰ ਤਲਬ ਕੀਤਾ ਹੈ। ਲੋਕਪਾਲ ਵੱਲੋਂ ਜਾਰੀ ਸੰਮਨਾਂ ਵਿੱਚ ਕਿਹਾ ਗਿਆ ਹੈ ਕਿ ਸ਼ਿਕਾਇਤਕਰਤਾ ਨੇ ਸਰਕਾਰੀ ਜ਼ਮੀਨਾਂ ਉੱਤੇ ਕਬਜ਼ਾ, ਭ੍ਰਿਸ਼ਟਾਚਾਰ ਤੇ ਧਰਮਕੋਟ ਦੇ ਇੱਕ ਮਾਲ ਪਟਵਾਰੀ ਨੂੰ ਬਲੈਕਮੇਲ ਕਰਕੇ ਪੱਚੀ ਲੱਖ ਰੁਪਏ ਲੈਣ ਵਰਗੇ ਗੰਭੀਰ ਦੋਸ਼ ਵਿਧਾਇਕਾ ਤੇ ਲਾਏ ਗਏ ਹਨ। ਹਾਲਾਂਕਿ ਉਧਰ ਵਿਧਾਇਕਾ ਨੇ ਇਹਨਾਂ ਦੋਸ਼ਾਂ ਨੂੰ ਰਾਜਨੀਤੀ ਤੋਂ ਪ੍ਰੇਰਿਤ ਦੱਸਦਿਆਂ ਉਹਨਾਂ ਵਿਰੁੱਧ ਸਾਜ਼ਿਸ਼ ਕਰਾਰ ਦਿੱਤਾ ਹੈ। ਮੁੱਖ ਮੰਤਰੀ bhagwant maann ਨੇ ਕੱਲ੍ਹ ਪੰਜਾਬ ਰਾਜ ਸਹਿਕਾਰੀ ਬੈਂਕ ਵਿੱਚ ਭਰਤੀ ਹੋਏ ਨਵੇਂ ਪੰਜ ਸੌ ਵੀਹ ਕਲਰਕਾਂ ਨੂੰ ਨਿਯੁਕਤੀ ਪੱਤਰ ਸੌਂਪੇ। ਚੰਡੀਗੜ੍ਹ ਵਿੱਚ ਟੈਗੋਰ ਥੀਏਟਰ ਵਿੱਚ ਨਿਯੁਕਤੀ ਪੱਤਰ ਸੌਂਪਣ ਲਈ ਕਰਵਾਏ ਗਏ ਸਮਾਗਮ ਦੌਰਾਨ ਮੁੱਖ ਮੰਤਰੀ ਨੇ ਉਹਨਾਂ ਦਾ ਆਮ ਲੋਕਾਂ ਨਾਲ ਮਿਲਣ ਦਾ ਜ਼ਿਕਰ ਕਰਦੇ ਹੋਏ ਕਿਹਾ,
ਕਈ ਵਾਰੀ ਕਿਹਾ ਜਿਹੀਆਂ ਗੱਲਾਂ, ਮੈਂ ਹੁਣੇ ਇੱਕ ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ, ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ, ਉਧਰੋਂ ਇੱਕ ਬੱਚਾ ਆਇਆ, ਛੇਵੀਂ ਚ ਪੜ੍ਹਦਾ ਸੀ ਉਹ। ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ, ਸਤਿ ਸ੍ਰੀ ਅਕਾਲ ਸੀਐਮ ਸਾਹਿਬ। ਮੈਂ ਕਿਹਾ ਸਤਿ ਸ੍ਰੀ ਅਕਾਲ ਬੇਟਾ। ਸੀਐਮ ਸਾਹਿਬ, ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ। ਮੈਂ ਕਿਹਾ ਮੈਂ ਕਿਹਾ ਕਮਾਲ ਦਾ ਕੌਨਫੀਡੈਂਸ ਹੈ ਯਾਰ, ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ ਬਸ ਠੀਕ। ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ, ਕਿ ਅਸੀਂ ਆਪਾਂ ਆਮ ਲੋਕ ਹਾਂ, ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ, ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਾ ਗਿਆ, ਕਿਸੇ ਨੂੰ ਮਿਲੇ ਹੀ ਨਹੀਂ ਯਾਰ। ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ, ਕੀ ਮਾੜਾ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਬਰੈਂਪਟਨ ਕੈਨੇਡਾ ਪੜ੍ਹਾਈ ਲਈ ਗਏ ਵਿਦਿਆਰਥੀਆਂ ਦੇ ਯੂਨੀਵਰਸਿਟੀ ਖਿਲਾਫ ਚੱਲ ਰਹੇ ਸੰਘਰਸ਼ ਨੂੰ ਛੇਵੇਂ ਦਿਨ ਬੂਰ ਪੈ ਗਿਆ। ਸੰਘਰਸ਼ ਵਿੱਚ ਸ਼ਾਮਲ ਵਿਦਿਆਰਥੀਆਂ ਮੁਤਾਬਕ ਯੂਨੀਵਰਸਿਟੀ ਇੱਕ ਸੌ ਬੱਤੀ ਵਿੱਚੋਂ ਤਕਰੀਬਨ ਸੌ ਵਿਦਿਆਰਥੀਆਂ ਨੂੰ ਪਾਸ ਕਰਨ ਤੇ ਸਹਿਮਤ ਹੋ ਗਈ ਹੈ ਅਤੇ ਬਾਕੀ ਰਹਿੰਦੇ ਵਿਦਿਆਰਥੀਆਂ ਬਾਰੇ ਸ਼ੁੱਕਰਵਾਰ ਤੱਕ ਫੈਸਲਾ ਹੋ ਜਾਵੇਗਾ। ਗੋਆ ਵਿੱਚ ਇੱਕ ਸਟਾਰਟਅਪ ਕੰਪਨੀ ਦੀ ਉਨਤਾਲੀ ਸਾਲਾ ਸੀਈਓ ਨੇ ਆਪਣੇ ਚਾਰ ਸਾਲਾਂ ਦੇ ਬੇਟੇ ਦਾ ਕਥਿਤ ਤੌਰ ਤੇ ਗਲਾ ਘੋਟ ਕੇ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਨੂੰ ਬੈਗ ਵਿੱਚ ਭਰ ਕੇ ਟੈਕਸੀ ਲੈ ਕੇ ਗੁਆਂਢੀ ਸੂਬੇ ਕਰਨਾਟਕ ਵਿੱਚ ਲੈ ਗਈ, ਜਿੱਥੇ ਸ਼ੱਕ ਹੋਣ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਦੋਵਾਂ ਪਤੀ ਪਤਨੀ ਵਿਚਕਾਰ ਤਲਾਕ ਦੀ ਪ੍ਰਕਿਰਿਆ ਚੱਲ ਰਹੀ ਸੀ ਤੇ ਅਦਾਲਤ ਨੇ ਹੁਣ ਪਤੀ ਨੂੰ ਹਰੇਕ ਐਤਵਾਰ ਆਪਣੇ ਬੱਚੇ ਨੂੰ ਮਿਲਣ ਦਾ ਅਧਿਕਾਰ ਦੇ ਦਿੱਤਾ ਸੀ, ਜਿਸ ਤੋਂ ਚਿੜ ਕੇ ਪਤਨੀ ਨੇ ਆਪਣੇ ਪੁੱਤਰ ਦੀ ਹੱਤਿਆ ਕਰ ਦਿੱਤੀ।
ਭਾਰਤੀ ਪ੍ਰਧਾਨ ਮੰਤਰੀ ਤੇ ਮਾਲਦੀਪ ਦੇ ਮੰਤਰੀਆਂ ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਤੋਂ ਪੈਦਾ ਹੋਇਆ ਵਿਵਾਦ ਸ਼ਾਂਤ ਨਹੀਂ ਹੋ ਰਿਹਾ। ਚੀਨ ਦੇ ਦੌਰੇ ਤੇ ਗਏ ਮਾਲਦੀਪ ਦੇ ਰਾਸ਼ਟਰਪਤੀ ਨੇ ਚੀਨ ਨੂੰ ਕੱਲ੍ਹ ਅਪੀਲ ਕੀਤੀ ਕਿ ਉਹ ਆਪਣੇ ਨਾਗਰਿਕਾਂ ਨੂੰ ਮਾਲਦੀਪ ਦੀ ਵੱਧ ਤੋਂ ਵੱਧ ਯਾਤਰਾ ਕਰਨ ਲਈ ਪ੍ਰੇਰਿਤ ਕਰੇ, ਤਾਂ ਜੋ ਭਾਰਤੀਆਂ ਦੁਆਰਾ ਮਾਲਦੀਪ ਦੇ ਕੀਤੇ ਜਾ ਰਹੇ ਬਾਈਕਾਟ ਨਾਲ ਨਜਿੱਠਿਆ ਜਾ ਸਕੇ। ਇੱਧਰ ਭਾਰਤ ਨੇ ਵੀ ਲਕਸ਼ਦੀਪ ਨੂੰ ਟੂਰਿਸਟ ਹੱਬ ਵਜੋਂ ਵਿਕਸਿਤ ਕਰਨ ਲਈ ਕੱਲ੍ਹ ਇੱਕ ਵੱਡੀ ਪਹਿਲ ਕਰਦਿਆਂ ਲਕਸ਼ਦੀਪ ਵਿੱਚ ਇੱਕ ਯਾਤਰੀ ਹਵਾਈ ਅੱਡੇ ਦੇ ਨਿਰਮਾਣ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਨੌਕਰੀ ਬਦਲੇ ਜ਼ਮੀਨ ਘੁਟਾਲੇ ਨਾਲ ਸੰਬੰਧਿਤ ਮਨੀ ਲਾਂਡਰਿੰਗ ਮਾਮਲੇ ਵਿੱਚ ਬਿਹਾਰ ਦੀ ਸਾਬਕਾ ਮੁੱਖ ਮੰਤਰੀ ਰਾਬੜੀ ਦੇਵੀ ਅਤੇ ਉਹਨਾਂ ਦੀਆਂ ਧੀਆਂ ਮੀਸਾ ਭਾਰਤੀ ਤੇ ਹਿਮਾ ਯਾਦਵ ਸਮੇਤ ਕਈ ਹੋਰ ਮੁਲਜ਼ਮਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਹਨ। ਸੀਬੀਆਈ ਤੋਂ ਬਾਅਦ ਹੁਣ ਈਡੀ ਨੇ ਇਸ ਮਾਮਲੇ ਤੇ ਮੁਲਜ਼ਮਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਕੱਲ੍ਹ ਇਸ ਮਾਮਲੇ ਵਿੱਚ ਈਡੀ ਨੇ ਰਾਬੜੀ ਦੇਵੀ ਤੇ ਉਸ ਦੀਆਂ ਦੋ ਧੀਆਂ ਖਿਲਾਫ ਦੋਸ਼ ਪੱਤਰ ਆਇਦ ਕਰ ਦਿੱਤੇ। ਇਸ ਦੇ ਨਾਲ ਹੀ ਅੱਜ ਦੀਆਂ ਖਾਸ ਖਬਰਾਂ ਦਾ ਬੁਲੇਟਿਨ ਸਮਾਪਤ ਹੁੰਦਾ ਹੈ। ਤੁਹਾਡਾ ਸਭ ਦਾ ਦਿਨ ਸ਼ੁਭ ਰਹੇ ਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।